ਬੈਠਦਿਆਂ ਸਕੇ ਪਿਓ ਨੂੰ ਕੈਦਖਾਨੇ ਵਿੱਚ ਪਾਇਆ। ਉਹਨੇ ਸਕੇ ਭਰਾਵਾਂ ਦਾ ਕਤਲ ਕੀਤਾ, ਸਕੀ ਭੈਣ ਰੋਸ਼ਨ ਆਰਾ ਤੇ ਜੇਬੁਨਿਸਾ ਨੂੰ ਵੀ ਕੈਦ ਵਿੱਚ ਸੁੱਟਿਆ। ਉਹ ਔਰੰਗਜ਼ੇਬ ਜਿਹਨੇ ਰਾਜ ਤਖਤ ਤੇ ਬੈਠਦਿਆਂ ਹੁਕਮ ਕੀਤਾ, ਗੈਰ ਮੁਸਲਮਾਨਾਂ ਦੇ ਧਰਮ ਸਥਾਨ ਡੇਗ ਦਿਓ, ਉਹਨਾਂ ਨੂੰ ਕਤਲ ਕਰਕੇ ਉਹਨਾਂ ਦੇ ਧਾਰਮਿਕ ਅਕੀਦੇ ਦੇ ਵਿੱਚ ਦਖਲ ਦੇ ਕੇ ਬੁੱਤਾਂ ਦਾ ਇਸ਼ਨਾਨ ਕਰਾਇਆ ਗਿਆ। ਬੁੱਤਾਂ ਨੂੰ ਤੋੜ ਕੇ ਮਸੀਤਾਂ ਦੇ ਬਾਹਰ ਪਾਇਦਾਨ ਬਣਾ ਦਿੱਤੇ ਗਏ। ਗਿਆਨੀ ਗਿਆਨ ਸਿੰਘ ਹੋਰਾਂ ਨੇ ਲਿਖਿਆ, ਔਰੰਗਜ਼ੇਬ ਦੀ ਇਹ ਨੀਤੀ ਸੀ, ਪਹਿਲਾਂ ਲੋਭ ਦਿਓ, ਜੇ ਲਾਲਚ ਕਾਰਨ ਵੀ ਕੋਈ ਧਰਮ ਨਹੀਂ ਤਬਦੀਲ ਕਰਦਾ ਤੇ ਫਿਰ ਉਹਨੂੰ ਡਰਾਵਾ ਦਿਓ, ਤੇ ਜੇ ਫਿਰ ਵੀ ਕੋਈ ਧਰਮ ਨਾ ਤਬਦੀਲ ਕਰੇ ਤੇ ਉਹਦਾ ਸਿਰ ਕਲਮ ਕਰ ਦਿਓ। ਕਿਛ ਲੋਭ ਦਿਖਾਏ ਜ਼ੁਲਮ ਕਰਾਏ, ਤੁਰਕ ਬਣਾਏ ਬਹੁ ਹਿੰਦੂ, ਬਹੁ ਤੱਗ ਲਹਾਵਤ ਤਿਲਕ ਚਟਾਵਤ, ਅਤ ਸਤਾਵੈ ਤੁਰਕ ਹਿੰਦੂ। ਜਦੋਂ ਇਸ ਤਰ੍ਹਾਂ ਦੀ ਤਹਿਲਕਾ ਮੱਚੀ ਹੋਈ ਸੀ।